ਫਿਰੋਜ਼ਪੁਰ ਦੀ ਕਾਨੂੰਨ ਵਿਵਸਥਾ ਫਿਰ ਸਵਾਲਾਂ ਦੇ ਘੇਰੇ 'ਚ ਆ। ਦਿਨ ਦਿਹਾੜੇ ਗੋਲੀਆਂ ਚੱਲੀਆਂ ਨੇ ਔਰ ਮੁੰਡਾ ਸੀਰੀਅਸ ਆ। ਟੋਲ ਪਲਾਜ਼ੇ ਫਿਰੋਜ਼ਪੁਰ ਦੇ ਵਿੱਚ ਫਿਰੋਜ਼ਸ਼ਾਹ ਦੇ ਕੋਲੇ ਟੋਲ ਪਲਾਜ਼ੇ ਤੇ ਗੋਲੀਆਂ ਚੱਲੀਆਂ ਨੇ। ਪੂਰੀ ਗੱਲਬਾਤ ਕਰਦੇ ਆ, ਬਾਈ ਜੀ ਮੌਜੂਦ ਨੇ। ਬਾਈ ਜੀ, ਕਿਹਦੇ ਗੋਲੀਆਂ ਲੱਗੀਆਂ, ਕੀ ਗੱਲ ਹੋਈ ਆ?
ਇਹ ਗੋਲੀ ਲੱਗੀ ਬਾਈ ਗੁਰਮੀਤ ਸਿੰਘ ਦੇ ਜੀ, ਤੇ ਇੱਕ ਮੁੰਡਾ ਜਸ਼ਨ ਆ, ਉਹਦਾ ਸਿਰ ਪਾਟਿਆ, ਉਹਦੇ 15-16 ਟਾਂਕੇ ਲੱਗੇ ਆ।
ਹੂੰ ਹੂੰ
ਗੱਲ ਇਹ ਆਪਣਾ ਟੋਲ ਟੈਕਸ ਪਿੰਡ ਮਿਸ਼ਰੀਵਾਲ ਤੋਂ ਚੱਲੀ ਆ ਜੀ। ਇਹ ਮੁੰਡੇ ਆਏ ਸਕਾਰਪੀਓ ਤੇ, ਦੋ ਤਿੰਨ ਜਾਣੇ ਸੀਗੇ।
ਅੱਛਾ।
ਉਹ ਕਹਿੰਦੇ ਅਸੀਂ ਪਰਚੀ ਕਟਾਉਣੀ ਨਹੀਂ ਗੀ।
ਹੂੰ
ਇਹ ਮੁੰਡਾ ਕਹਿੰਦਾ ਵੀ ਮੈਂ ਮੁਲਾਜ਼ਮ ਆ, ਵੀ ਇੱਥੇ ਪਰਚੀ ਕਟਾ ਕੇ ਹਰ ਕੇ ਲੰਘਦਾ। ਉਹ ਆਪਸ 'ਚ ਇਹਨਾਂ ਦੀ ਰੰਜਿਸ਼ ਚੱਲਦੀ ਰਹੀ।
ਅੱਛਾ
ਉਹ ਸ਼ਾਮ ਨੂੰ ਫਿਰ ਜਦੋਂ ਕਿਤੇ ਵਾਪਸ ਆਏ, ਉਹਨਾਂ ਨੇ ਦੋ ਗੱਡੀਆਂ ਨੂੰ ਹੋਰ ਬੁਲਾਇਆ, ਫੋਨ ਕੀਤਾ ਮੁੰਡਿਆਂ ਨੂੰ।
ਅੱਛਾ।
ਇੱਕ ਆਇਆ ਡਸਟਰ ਗੱਡੀ ਸੀਗੀ, ਇੱਕ i20 ਗੱਡੀ ਸੀ। ਸਾਡੇ ਪਿੰਡ ਦੇ ਬਿਲਕੁਲ ਜਾ ਕੇ ਇਹਨਾਂ ਨੂੰ ਘੇਰ ਲਿਆ ਮੁੰਡੇ ਜਸ਼ਨ ਨੂੰ, ਉਹਦੇ ਸਿਰ ਦੇ ਵਿੱਚ ਸੱਟ ਮਾਰੀ, ਲੰਮਾ ਪਾ ਕੇ ਚੱਕਣ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਵਿੱਚ ਪਾਓ,
ਹੂੰ
ਗੱਡੀ 'ਚ ਪਾ ਕੇ ਨਾਲ ਚੱਲੇ ਸੀ।
ਗੱਡੀ ਪਾ ਨਾਲ ਚੱਲੇ ਸੀਗੇ। ਉਸ ਤੋਂ ਬਾਅਦ ਸਾਨੂੰ ਕਿਸੇ ਪਿੰਡ ਦੇ ਮੁੰਡੇ ਨੇ ਦੱਸਿਆ ਵੀ ਕਹਿੰਦੇ ਤੁਹਾਡੇ ਪਿੰਡ ਦਾ ਮੁੰਡਾ ਕਹਿੰਦੇ ਵੀ ਐਂ ਕਰਕੇ ਕੁੱਟ ਰਹੇ ਆ, ਉਹਨੂੰ ਨਾਲ ਲਿਜਾ ਰਹੇ ਆ। ਫਿਰ ਅਸੀਂ ਭੱਜ ਕੇ ਗਏ ਜਦੋਂ, ਤੇ ਮੁੰਡਾ ਨਾਲ ਗੁਰਮੀਤ ਸੀ ਸਾਡੇ, ਉਹ ਵੀ ਛੁਡਾ ਰਿਹਾ ਸੀਗਾ, ਜਿਸ ਕਾਰਨ ਉਹਨਾਂ ਨੇ ਹਵਾਈ ਫਾਇਰ ਕੱਢਿਆ।
ਅਸੀਂ ਉੱਥੋਂ
ਜਦੋਂ ਇੱਕ ਹੋਰ ਦੂਜਾ ਫਾਇਰ ਕੱਢਿਆ, ਉਹ ਸਿੱਧਾ ਗਲ ਦੇ ਵਿੱਚ ਲੱਗ ਗਿਆ,
ਸਿੱਧਾ ਸਿੱਧੇ ਸਿੱਧਾ ਕਰਕੇ ਮਾਰਿਆ ਉਹਨੇ।
ਗਲ 'ਚ ਵੱਜਿਆ।
ਗਲ ਦੇ ਵਿੱਚ ਵੱਜਾ ਤੇ ਉਹ ਕਾਫੀ ਸੀਰੀਅਸ ਆ ਗੁਰਮੀਤ ਸਿੰਘ, ਤੇ ਜਸ਼ਨ ਵੀ ਬਹੁਤ ਜ਼ਿਆਦਾ ਸੀਰੀਅਸ ਆ।
ਹੂੰ ਅੱਛਾ, ਇਹ ਮੈਨੂੰ ਦੱਸਿਓ, ਟੋਲ ਪਲਾਜ਼ੇ ਤੇ ਗੋਲੀ ਚੱਲੀ ਆ ਜਾਂ ਪਾਸੇ ਚੱਲੀ ਆ?
ਪਾਸੇ ਉਹ ਘਰ ਨੂੰ ਆਉਂਦਾ ਪਿਆ ਸੀ ਮੁੰਡਾ,
ਟੋਲ ਪਲਾਜ਼ੇ ਤੋਂ ਕਿਲੋਮੀਟਰ ਆ ਕੇ ਜਦੋਂ ਪਿੰਡ ਮਿਸ਼ਰੀ ਵਾਲਾ ਸਟਾਰਟ ਹੁੰਦਾ ਨਾ।
ਨਹੀਂ, ਉਹ ਮੁੰਡਾ ਉੱਥੇ ਜੌਬ ਕਰਦਾ ਸੀ,
ਘਰ ਨੂੰ ਆਉਂਦਾ ਪਿਆ ਸੀ,
ਹਾਂਜੀ, ਮੁੰਡਾ ਜੌਬ ਕਰਦਾ ਅੱਜ, ਘਰੇ ਆਇਆ,
ਉਹ ਘਰੇ ਆਇਆ,
ਘਰੇ ਆਉਂਦਾ ਪਿਆ ਸੀ
ਘਰੇ ਆਉਂਦਾ ਪਿਆ ਸੀਗਾ, ਛੁੱਟੀ 4 ਵਜੇ ਸ਼ਿਫਟ ਤੋਂ ਬਾਅਦ ਹੀ।
ਛੁੱਟੀ ਹੋ ਗਈ ਸੀ। ਅੱਛਾ,
ਹਾਂਜੀ,
ਘਰ ਨੂੰ।
ਤੇ ਉਹ ਘਰੇ ਆ ਰਿਹਾ ਸੀ ਤੇ ਫਿਰ ਉੱਥੇ ਰਸਤੇ 'ਚ ਉਹਨੂੰ ਕਾਹਦੇ ਤੇ ਸੀ ਉਹ?
ਮੋਟਰਸਾਈਕਲ ਤੇ ਸੀਗਾ ਜੀ। ਅੱਗੇ ਗੱਡੀਆਂ ਲਾ ਕੇ ਉਹਨਾਂ ਨੇ ਘੇਰ ਲਿਆ, ਰੋਕ ਲਿਆ।
ਤੇ ਉਹ ਬੰਦੇ ਕੋਈ ਪਤਾ ਕਿੱਥੋਂ ਦੇ ਆ,
ਉਹ ਨਹੀਂ ਹਜੇ ਪਤਾ ਲੱਗ ਸਕਿਆ।
ਨੰਬਰ ਕੱਢਦੇ ਪਏ
ਤੇ
ਕਿੰਨੀਆਂ ਗੱਡੀਆਂ ਇਹ?
ਗੱਡੇ।
ਤਿੰਨ ਗੱਡੀਆਂ ਸੀਗੀਆਂ, ਸਕਾਰਪੀਓ, ਡਸਟਰ ਤੇ i20।
ਹਾਂ, ਕਿੰਨੇ ਕੁ ਮੁੰਡੇ ਸੀ ਉਹਦੇ ਚ ਆਈਡੀਆ?
ਮੰਨ ਕੇ ਚੱਲੋ ਵੀ ਇੱਕ ਗੱਡੀ 4-5 ਜਾਣੇ ਸੀਗੇ।
ਅੱਛਾ, ਹਥਿਆਰ ਵੀ ਹੈਗੇ ਸੀ ਹੋਰ?
ਹਥਿਆਰ ਸੀਗੇ, ਕਿਰਪਾਨਾਂ ਸੀਗੀਆਂ, baseball ਸੀਗੇ,
ਕਿਰਪਾਨਾਂ। PB 46 20 ਨੰਬਰ ਗੱਡੀ ਦਾ
ਹੂੰ
ਤੇ ਉਹ ਆਪਣਾ ਦੂਜਾ ਨਜਾਇਜ਼ ਹਥਿਆਰ ਵੀ ਹੋਣਗੇ। ਜਿਹੜਾ ਇੱਕ ਹੋਲ ਆਪਣੇ ਕੋਲੇ ਆਹ ਹੋਲ ਆ, ਇਹਨਾਂ ਕੋਲੇ ਹੈਗਾ ਜਿਹੜਾ ਨਜਾਇਜ਼ ਹਥਿਆਰ ਦਾ।
ਹੂੰ ਇਹ ਖੋਲ ਆ?
ਹਾਂਜੀ।
ਅੱਛਾ, ਆਹ ਵੇਖ ਲਓ, ਆ ਖੋਲ ਮਿਲਿਆ ਔਰ ਫਿਲਹਾਲ ਦੀ ਘੜੀ ਇਹਨਾਂ ਨੂੰ ਉੱਥੋਂ ਮਿਲਿਆ।
ਆ ਨੰਬਰ ਦੱਸੋ।
ਬਾਕੀ ਆ ਗੱਡੀ ਦਾ ਨੰਬਰ ਵੀ ਦੱਸ ਰਿਹਾ, ਕਿੰਨਾ ਨੰਬਰ ਇਹ?
PB0।
PB 46 20 0559।
ਹੂੰ ਹੂੰ ਅੱਛਾ, ਇਹ ਹੁਣ ਮੁੰਡੇ ਦੀ ਹਾਲਤ ਠੀਕ ਆ ਜਾਂ ਸੀਰੀਅਸ ਆ?
ਇਹ ਗੁਰਮੀਤ ਸਿੰਘ ਕਾਫੀ ਸੀਰੀਅਸ ਆ ਜੀ, ਦੂਜਾ ਥੋੜ੍ਹਾ ਜਿਹਾ ਠੀਕ ਆ।
ਦੂਜੇ ਦੇ ਸੱਟਾਂ ਨੇ?
ਸੱਟਾਂ ਉਹਦੇ ਸਿਰ ਦੇ ਵਿੱਚ ਕਾਫੀ ਜ਼ਿਆਦਾ ਸੱਟ ਆ, 15-20 ਟਾਂਕੇ ਲੱਗੇ ਆ। ਗੁਰਮੀਤ ਸਿੰਘ ਨੂੰ 1 ਘੰਟੇ ਤੱਕ ਹਜੇ ਰਿਪੋਰਟ ਆਉਣੀ ਆ।
ਹੂੰ ਅੱਛਾ, ਕੋਈ ਰੰਜਿਸ਼ ਤਾਂ ਨਹੀਂ ਇਹ ਲੱਗ ਰਹੀ ਕੋਈ ਇਹਨਾਂ ਦੀ ਆਪਸੀ
ਤੇ
ਇਹਨੇ ਰੰਜਿਸ਼ ਕੋਈ
ਰੰਜਿਸ਼ ਹੋਵੇ ਜਾਂ ਟੋਲ
ਇਹਨਾਂ ਦੀ
ਰੰਜਿਸ਼ ਨਹੀਂ ਹੈ, ਪਰਚੀ ਨੂੰ
ਪਲਾਜ਼ੇ ਦੀ ਪਰਚੀ ਦਾ ਰੌਲਾ ਹੀ ਆ?
ਸਿਰਫ ਇਹਨਾਂ ਦੀ ਟੋਲ ਪਲਾਜ਼ੇ ਪਰਚੀ ਨੂੰ ਲੈ ਕੇ ਹੀ ਆ, ਬਸ
ਲੈ ਕੇ ਹੀ ਆਈ।
ਹੂੰ
ਉਹੀ ਚੱਕਰ ਆ। ਹੋਰ ਆਪਸ ਦੇ ਵਿੱਚ ਕਦੇ ਇਹਨਾਂ ਦਾ ਕੋਈ ਰੰਜਿਸ਼ ਨਹੀਂ, ਕੋਈ ਕੁਛ ਨਹੀਂ। ਮੁੰਡਾ ਜਸ਼ਨ ਆ, ਬਹੁਤ ਵਧੀਆ ਬੰਦਾ, ਤੇ ਕੋਈ ਰੰਜਿਸ਼ ਇਹੋ ਜਿਹੀ ਕੋਈ ਗੱਲਬਾਤ ਨਹੀਂ। ਤੇ
ਦਿਨ ਦਿਹਾੜੇ ਰੋਜ਼ ਹੀ ਗੋਲੀਆਂ ਚੱਲਦੀਆਂ ਫਿਰੋਜ਼ਪੁਰ 'ਚ, ਹਾਲਾਤ ਕੀ ਨੇ ਫਿਰੋਜ਼ਪੁਰ ਦੇ?
ਹਾਲਾਤ ਬਹੁਤ ਮਾੜੇ ਆ ਫਿਰੋਜ਼ਪੁਰ ਦੇ, ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਗਏ ਆ। ਆਪਾਂ ਕਦੇ ਹੋਰ ਕਿਸੇ ਸ਼ਹਿਰ ਦੀ ਨਹੀਂ ਗੱਲ ਸੁਣੀ ਕਦੇ, ਨਾ ਲੁਧਿਆਣੇ ਦੀ ਮੰਨ ਲਓ, ਨਾ ਬਠਿੰਡੇ ਦੀ ਲਾ ਲਓ ਜਾਂ ਅੰਮ੍ਰਿਤਸਰ ਦੀ, ਕਦੇ ਨਹੀਂ ਸੁਣੀ। ਫਿਰੋਜ਼ਪੁਰ ਦੇ ਵਿੱਚ ਹੀ ਹਰ ਇੱਕ ਦਿਨ ਕੋਈ ਬੰਦਾ ਮਰ ਗਿਆ, ਕੋਈ ਕੁਛ ਕਰ ਗਿਆ, ਬਾਹਰ ਲੁੱਟ ਖੋਹ ਹੋ ਗਈ, ਕਦੇ ਉੱਥੇ ਮੋਬਾਈਲ ਖੋਹ ਲਿਆ, ਕਦੇ ਚੈਨ ਲੁੱਟ ਖੋਹ, ਕਦੇ ਮੋਟਰਸਾਈਕਲ। ਬਹੁਤ ਬੁਰੇ ਹਾਲਾਤ ਆ ਇਸ ਟਾਈਮ ਫਿਰੋਜ਼ਪੁਰ ਦੇ।
ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ।
ਬਹੁਤ ਮਾੜਾ ਹਾਲ ਜੀ ਫਿਰੋਜ਼ਪੁਰ ਦਾ ਬਾਈ ਜੀ। ਹੋਰ ਨਹੀਂ ਅਸੀਂ ਆਪਾਂ ਕਿਤੇ ਖਬਰ ਸੁਣਦੇ, ਸਿਰਫ ਇਕੱਲੀ ਫਿਰੋਜ਼ਪੁਰ ਦੀ ਖਬਰ ਸੁਣਦੇ ਹਾਂ। ਬਹੁਤ ਹੀ ਮਾੜੇ, ਜ਼ਿਆਦੇ ਮਾੜੇ ਹਾਲਾਤ ਨੇ ਬਾਈ ਜੀ।
ਬਾਈ ਜੀ, ਦਿਨ ਦਿਹਾੜੇ ਹੀ ਇਹ ਕੁਝ ਹੋਣ ਲੱਗ ਗਿਆ।
ਇਹ ਤੋਂ ਵੱਧ ਕੀ ਹੋਊਗਾ ਜੀ, ਦੱਸੋ?
ਹੂੰ
ਸਰਕਾਰਾਂ ਦੀ ਨਾਕਾਮੀ ਇਹਦੇ 'ਚ ਵੀ ਦਿਨ ਦਿਹਾੜੇ ਹੀ ਸਭ ਕੁਝ
ਹੂੰ
ਤੁਹਾਨੂੰ ਪਤਾ ਹੀ ਆ ਕਿ
ਫਿਰੋਜ਼ਪੁਰ ਪੁਲਿਸ ਤੇ ਵੱਡਾ ਸਵਾਲ ਨਹੀਂ ਗਾਏ ਵੀ ਦਿਨ ਦਿਹਾੜੇ ਇੱਕ ਮਾਂ ਦੇ ਪੁੱਤ ਤੇ ਗੋਲੀਆਂ ਮਾਰ ਕੇ?
ਬਹੁਤ ਵੱਡਾ ਸਵਾਲ ਆ ਭਾਜੀ, ਨਜਾਇਜ਼, ਨਾਲੇ ਨਾ ਕੋਈ ਰੰਜਿਸ਼ ਨਾ ਕੋਈ ਦੁਸ਼ਮਣੀ, ਜਾਂ ਤਾਂ ਹੋਵੇ ਨਾ ਕੋਈ ਦੁਸ਼ਮਣੀ ਆ ਫਿਰ ਵੀ।
ਪੁਲਿਸ ਆਈ ਇੱਥੇ ਕਿ ਪਹੁੰਚੀ ਕਿ ਨਹੀਂ ਇੱਥੇ?
ਇੱਥੇ ਮੇਰਾ ਖਿਆਲ ਕੋਈ ਪੁਲਿਸ ਨਹੀਂ ਆਈ, ਉੱਥੇ ਵੀ ਦੋ ਮੁਲਾਜ਼ਮ ਹੀ ਆਏ ਭਾਜੀ ਬਸ।
ਅੱਛਾ, ਇੱਥੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਇਆ ਨੂੰ ਔਰ ਪੁਲਿਸ ਨਹੀਂ ਆਈ?
ਸਾਨੂੰ ਘੰਟਾ ਡੇਢ ਘੰਟਾ ਹੋ ਗਿਆ, 2 ਘੰਟੇ ਦੇ ਸਮਥਿੰਗ ਹੋ ਗਏ ਆ, ਪਰ ਅਜੇ ਤੱਕ ਮੁਲਾਜ਼ਮ ਨਹੀਂ ਆਏ। ਤੇ ਕੱਲਾਂ ਵਾਲੇ ਥਾਣੇ ਵਾਲੇ ਮੁਲਾਜ਼ਮ ਉੱਥੇ ਪਹੁੰਚ ਗਏ ਸੀਗੇ, ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਵੀ ਟਰੇਸ ਕਰਕੇ ਕਾਰਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ। ਬੰਦੇ ਦੀ ਗੋਲੀ ਗਲ ਦੇ ਵਿੱਚ ਆ ਇੱਥੇ ਸੈਂਟਰ ਦੇ।
ਗੋਲੀ ਕਿੱਥੇ ਲੱਗੀ ਉਹਦੇ ਮੁੰਡੇ ਦੇ? ਤਾਂ ਬਿਲਕੁਲ ਵੱਡਾ ਸਵਾਲ ਖੜਾ ਹੁੰਦਾ ਫਿਰੋਜ਼ਪੁਰ ਦੀ ਪੁਲਿਸ ਤੇ। ਦਿਨ ਦਿਹਾੜੇ ਬੰਦਿਆਂ ਨੂੰ ਮਾਰ ਜਾਂਦੇ ਆ ਲੋਕ, ਦਿਨ ਦਿਹਾੜੇ ਗੋਲੀਆਂ ਚਲਾ ਜਾਂਦੇ ਆ ਔਰ ਅੱਜ ਫਿਰ ਗੋਲੀ ਚਲਾ ਗਏ ਔਰ ਗਲੇ ਦੇ ਵਿੱਚ ਜਿਹੜੀ ਗੋਲੀ ਵੱਜੀ ਆ। ਆਪ ਹਿਸਾਬ ਲਾਓ ਕਿ ਕੀ ਹਾਲਾਤ ਫਿਰੋਜ਼ਪੁਰ ਦੇ ਬਣੇ ਹੋਏ ਨੇ। ਔਰ ਦੱਸ ਰਹੇ ਨੇ ਕਿ ਇੱਥੇ ਇਹਨਾਂ ਨੂੰ ਘੰਟਾ ਡੇਢ ਘੰਟਾ ਹੋ ਗਿਆ ਔਰ ਪੁਲਿਸ ਇੱਥੇ ਨਹੀਂ ਪਹੁੰਚੀਗੀ। ਇਹ ਫਿਰੋਜ਼ਪੁਰ ਦਾ ਬਾਗੀ ਹਸਪਤਾਲ ਆ, ਇੱਥੇ ਪੇਸ਼ੈਂਟ ਨੂੰ ਲੈ ਕੇ ਆਇਆ ਉਸ ਨੂੰ ਜਿਹਦੇ ਗੋਲੀ ਵੱਜੀ ਆ। ਟੋਲ ਪਲਾਜ਼ੇ ਦੀ ਪਰਚੀ ਤੋਂ ਦੱਸਿਆ ਜਾ ਰਿਹਾ ਕਿ ਰੌਲਾ ਪਿਆ ਔਰ ਟੋਲ ਪਲਾਜ਼ੇ ਦੀ ਪਰਚੀ ਕੱਟਣ ਨਾ ਕੱਟਣ ਨੂੰ ਲੈ ਕੇ ਰੌਲਾ ਪੈਂਦਾ ਔਰ ਉਸ ਤੋਂ ਬਾਅਦ ਮੁੰਡਾ ਜਦੋਂ ਛੁੱਟੀ ਦੇ ਘਰੇ ਜਾਂਦਾ ਤਾਂ ਉਹਨੂੰ ਘੇਰਦੇ ਆ ਔਰ ਛਡਾਉਣ ਵਾਲੇ ਬੰਦੇ ਤੇ ਗੋਲੀ ਵੱਜ ਜਾਂਦੀ। ਜਿਹਨੂੰ ਘੇਰਿਆ ਜਾਂਦਾ ਟੋਲ ਵਾਲੇ ਨੂੰ, ਉਹਦਾ ਸਿਰ ਪਾਟਿਆ, ਉਹਦੇ ਹੋਰ ਵੀ ਸੱਟਾਂ ਦੱਸੀਆਂ ਜਾ ਰਹੀਆਂ। ਜਿਹੜਾ ਬੰਦਾ ਛਡਾਉਣ ਵਾਲਾ ਸੀ ਉਹ ਬੰਦੇ ਦੇ ਗੋਲੀ ਵੱਜੀ ਆ ਗਲੇ ਦੇ ਵਿੱਚ। ਹਾਲਤ ਨਾਜ਼ੁਕ ਆ, ਸਥਿਤੀ ਨਾਜ਼ੁਕ ਆ, ਪਰ ਬੜਾ ਵੱਡਾ ਸਵਾਲ ਆ ਫਿਰੋਜ਼ਪੁਰ ਦੀ ਪੁਲਿਸ ਦੇ ਕਿ ਦਿਨ ਦਿਹਾੜੇ ਹੁਣ ਗੋਲੀਆਂ ਚੱਲਦੀਆਂ ਨੇ ਔਰ ਪੁਲਿਸ ਦੇ ਹੱਥ ਖਾਲੀ ਦੇ ਖਾਲੀ ਰਹਿੰਦੇ ਨੇ ਔਰ ਪੁਲਿਸ ਇਹਨਾਂ ਲੋਕਾਂ ਨੂੰ ਟਰੇਸ ਤੱਕ ਨਹੀਂ ਕਰ ਪਾਉਂਦੀ। ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਦਿਓ ਕਿ ਆਖਰਕਾਰ ਤੁਸੀਂ ਫਿਰੋਜ਼ਪੁਰ ਦੇ ਹਾਲਾਤਾਂ ਨੂੰ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ? ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ।